ਇਹ ਪੱਖੀ ਹੋ ਚੁੰਨੀਆਂ ਹੀ ਬਦਲਣੀਆਂ ਮੈਂ, ਇੰਨੀ ਗਰਮੀ ਹੈ, ਗਰਮੀ ਨਾਲ ਹੁੰਦਾ ਆਹ ਲਾ ਕੇ ਉਹ ਲੈ ਲਓ, ਪਸੀਨਾ ਲੱਗ ਜਾਂਦਾ। ਚਲੋ ਜੀ, ਇੱਧਰ ਆਪਾਂ ਨੇ ਟਿੰਡੇ ਰੱਖਤੇ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਲੌਗ ਇੱਥੋਂ ਹੀ ਆਪਾਂ ਨੇ ਕੰਟੀਨਿਊ ਕਰਤਾ। ਤੇ ਟਿੰਡੇ ਆਪਾਂ ਨੇ, ਮੈਂ ਤੁਹਾਨੂੰ ਦੱਸਿਆ ਸੀ, ਵਿੱਚੋਂ ਚੀਰਾ ਲਾ ਲਿਆ ਆਪਾਂ ਨੇ ਤੇ ਥੋੜੇ ਜਿਹੇ ਹਲਕੇ ਫਰਾਈ ਕੀਤੇ ਨੇ, ਡੀਪ ਫਰਾਈ ਨਹੀਂ ਕੀਤੇ। ਤੇ ਉਧਰ ਆਪਾਂ ਨੇ ਮਸਾਲਾ ਗ੍ਰਾਈਂਡ ਕਰ ਲਿਆ ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲੈਣਾ ਬਾਹਰ। ਤੇ ਬਸ ਸੌਖਾ ਹੀ ਹੈ, ਮਸਾਲਾ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ, ਭੁੰਨ ਕੇ ਤੇ ਥੋੜੀ ਜਿਹੀ ਹਲਕੀ ਜਿਹੀ ਗ੍ਰੇਵੀ ਰੱਖ ਕੇ ਤੇ ਉਦੋਂ ਬਾਅਦ ਆਪਾਂ ਵਿੱਚ ਟਿੰਡੇ ਪਾ ਦਾਂਗੇ। ਚਲੋ ਜੀ, ਟਿੰਡੇ ਆਪਣੇ ਫਰਾਈ ਹੋ ਗਏ ਤੇ ਇਹਦੇ ਵਿੱਚ ਹੀ ਆਪਾਂ ਨੇ ਹੋਰ ਤੇਲ ਪਾ ਦੇਣਾ। ਤੇਲ ਆਪਣਾ ਪਿਆ ਪਕੌੜਿਆਂ ਵਾਲਾ, ਲਓ ਜੀ, ਤੇਲ ਪਾ ਲਿਆ ਆਪਾਂ ਨੇ। ਥੋੜ੍ਹਾ ਜਿਹਾ ਲੈਣਾ ਜੀਰਾ, ਤੇਲ ਆਪਣਾ ਹੋ ਗਿਆ ਗਰਮ, ਹੋ ਜਾਏਗਾ ਜੀਰਾ। ਵਿੱਚ ਪਾਵਾਂਗੇ ਹੁਣ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਥੋੜ੍ਹੇ ਜਿਹੇ ਮੈਂ ਟਮਾਟਰ ਵੀ ਪਾਏ ਨੇ। ਪੱਖਾ ਲਾਵਾਂ, ਤੜਕਾ ਚੜ ਜਾਣਾ ਸਾਰਾ। ਹਰੀਆਂ ਮਿਰਚਾਂ ਪਾਈਆਂ, ਹਰੀ ਮਿਰਚ ਸਾਬਤ ਰਹਿ ਗਈ ਵਿੱਚ, ਪੀਸੀ ਨਹੀਂ ਗਈ। ਆ ਰਹੀ ਗੜਵੀ ਦੇ ਵਿੱਚ। ਚਲੋ ਜੀ, ਬਸ ਆਪਾਂ ਇਹਨੂੰ ਹੁਣ ਹਲਕਾ ਹਲਕਾ ਭੁੰਨਣੇ ਆ ਤੇ ਇਹ ਤੋਂ ਬਾਅਦ ਬਣੇ ਰਹੋ ਵਲੌਗ 'ਚ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਭੈਣ ਭਰਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਨੇ, ਸਾਰਿਆਂ ਦਾ ਦਿਲੋਂ thank you. ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਅਹ ਸਾਡੀ ਪਿੰਡ ਵਾਲੀ ਵੀਡੀਓ ਤੇ, ਕਹਿੰਦੇ ਦੀਦੀ ਤੁਸੀਂ ਨਾ ਗੰਦਾ ਵਾਈਪਰ ਹੀ ਬੈੱਡ ਤੇ ਰੱਖਤਾ। ਤੇ ਉਦੋਂ ਤੁਸੀਂ ਦੇਖਿਆ ਕਿ ਅਸੀਂ ਪਿੰਡ ਗਏ ਸੀ, ਹਨੇਰੀ ਆਉਣ ਕਰਕੇ ਨਾ ਬਹੁਤ ਬੁਰਾ ਹਾਲ ਸੀ ਘਰ ਦਾ ਤੇ ਸਾਰੀਆਂ ਬੈੱਡ ਸ਼ੀਟਾਂ ਚੇਂਜ ਹੋਈਆਂ ਸੀ ਜੀ। ਵਾਈਪਰ ਵੈਸੇ ਤਾਂ ਵੈਸੇ ਉਹ ਬਾਹਰ ਵਾਲਾ ਹੀ ਸੀ, ਕੋਈ ਵੀ ਵਾਸ਼ਰੂਮ ਵਾਲਾ ਵਾਈਪਰ ਨਹੀਂ ਸੀ, ਬਾਹਰ ਆਪਾਂ ਯੂਜ਼ ਕਰਦੇ ਹਾਂ ਵਿਹੜੇ 'ਚ। ਮੈਂ ਕੱਢਦਾ ਵਿੱਚ ਇਹ ਭੁੱਜ ਜਾਂਦਾ।
ਕਰ ਦੋ।
ਤੇ ਉਹ ਫਿਰ ਇਸ ਕਰਕੇ ਸਾਰੀਆਂ ਬੈੱਡ ਸ਼ੀਟਾਂ ਚੇਂਜ ਹੋਈਆਂ ਤੇ ਪਤਾ ਤੁਸੀਂ ਸਾਨੂੰ ਦੱਸਿਆ, thank you so ਮੱਚ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲੈ ਭੁੱਜੇ ਤੜਕਾ, ਫਿਰ ਆਪਾਂ ਮਿਲਦੇ ਆ ਤੁਹਾਨੂੰ। ਸੌਫਟ ਹੋ ਗਏ ਟਿੰਡੇ ਥੋੜੇ ਜਿਹੇ। ਚਲੋ ਜੀ, ਆਪਣਾ ਪਿਆਜ਼ ਜਿਹੜੇ ਨੇ ਭੁੱਜ ਗਏ ਨੇ, ਪਿਆਜ਼ ਤੇ ਟਮਾਟਰ। ਆਪਣੇ ਇਹਦੇ ਵਿੱਚ ਲੂਣ, ਮਿਰਚ, ਹਲਦੀ, ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਪਾਤਾ। ਬਸ ਇਹ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਟਿੰਡੇ ਪਾਉਣੇ ਨੇ। ਟਿੰਡੇ ਨਾ ਕੀ ਪੈਂਦਾ ਨਾ, ਟਿੰਡੇ, ਜਿਵੇਂ ਆਪਾਂ ਇਹ ਛੋਟੇ ਬੱਚੇ ਨੂੰ ਲਾਡ ਨਾਲ ਕਹਿ ਦਿੰਦੇ ਨਾ ਟਿੰਡਾ ਜਿਹਾ, ਤੜਕੇ 'ਚ ਆਪਾਂ ਤੇਲ ਘੱਟ ਪਾਇਆ ਕਿਉਂਕਿ ਉਹ ਉਹ ਵੀ ਆਪਾਂ ਨੇ ਜਿਹੜਾ ਤੇਲ ਨਾਲ ਫਰਾਈ ਕੀਤਾ ਨਾ, ਜ਼ਿਆਦਾ ਤੇਲ ਨਾ ਹੋਵੇ। ਚਲੋ ਜੀ, ਮਸਾਲਾ ਆਪਣਾ ਤਿਆਰ ਹੋ ਗਿਆ ਤੇ ਆਪਾਂ ਫੇਰ ਭੁੱਲ ਗਏ ਹਾਂ ਤੇ ਆਪਾਂ ਨੇ ਟੀਂਡੇ ਜਿਹੜੇ ਨੇ ਵਿੱਚ ਪਾਤੇ ਨੇ। ਥੋੜ੍ਹਾ ਜਿਹਾ ਪਾਣੀ ਪਾਇਆ ਕਿ ਨਾਲੇ ਗਲ ਜਾਣ ਤੇ ਥੋੜ੍ਹੇ ਜਿਹੇ ਨਾ ਸੌਫਟ ਹੋ ਜਾਣਗੇ। ਤੇ ਫਰਾਈ ਤਾਂ ਆਪਾਂ ਕਰ ਹੀ ਲਏ ਸੀ, ਹੁਣ ਹੌਲੀ ਹੌਲੀ ਮਸਾਲਾ ਇਹਨਾਂ ਦੇ ਜਿਹੜਾ ਅੰਦਰ ਸਾਰਾ ਰਚ ਜਾਏਗਾ। ਥੋੜ੍ਹਾ ਚਿਰ ਆਪਾਂ ਢੱਕ ਦਿੰਦੇ ਹਾਂ। ਦਮਨ, ਐ ਸਾਈਡ 'ਤੇ ਬੈਠੇ ਹੋ।
ਵੈਸੇ।
ਮੇਰਾ ਪੁੱਤ ਬਿਮਾਰ ਹੈ ਤਾਂ ਕਰਕੇ ਹਨਾ। ਨਾਨੀ ਦਾ ਫੋਨ ਫੜ ਰੱਖਿਆ ਆ। ਥੱਲੇ ਕੀ ਹੋ ਗਿਆ? ਪਿੰਪਲ ਹੀ ਪਿੰਪਲ, ਹਾਏ ਠੋਡੀ ਤੇ।
ਬਹੁਤ ਜ਼ਿਆਦਾ ਹੋ ਗਿਆ।
ਉਹ ਨਾ ਮੈਂ ਲਿਆ ਕੇ ਦੇਣੀ ਆ ਤੈਨੂੰ ਹਿਮਾਲਿਆ ਦਾ ਨੀਮ ਵਾਲਾ ਫੇਸ ਵਾਸ਼, ਠੀਕ ਹੈ? ਆਪਾਂ ਬਾਜ਼ਾਰ ਚੱਲੀਏ, ਲੈ ਕੇ ਜਾਏਂਗਾ ਮੈਨੂੰ? ਨਾਲੇ ਗੁਰਦੁਆਰਾ ਸਾਹਿਬ ਜਾਣਾ।
ਮੇਰੇ 'ਚ ਹਿੰਮਤ ਨਹੀਂ ਹੈਗੀ ਸਕੂਟੀ ਚਲਾਉਣ ਦੀ।
ਹਾਏ ਮੇਰਾ ਪੁੱਤ।
ਤੁਸੀਂ ਲੈ ਕੇ ਜਾਓ ਮੈਨੂੰ ਗੁਰਦੁਆਰੇ।
ਨਹੀਂ, ਮੇਰਾ ਆਪ ਹਿੰਮਤ ਨਹੀਂ ਹੈਗੀ। ਚੱਲ ਮੈਂ ਦੇਖਣੀ ਆ, ਕਰਦੀ ਹਾਂ ਹਿੰਮਤ, ਠੀਕ ਹੈ? ਸਬਜ਼ੀ ਬਣ ਲੈਂਦੇ, ਫਿਰ ਆਪਾਂ ਚੱਲਦੇ ਹਾਂ, ਠੀਕ ਹੈ? ਆ ਚਲੋ, ਫਤਿਹ ਸਾਡਾ ਕੂਲਰ ਦਾ ਨੁਕਸਾਨ ਕਰ ਗਿਆ, ਨਾਲੇ ਤਾਂ ਬਟਨ ਪਾੜ ਪੂੜ ਛੱਡਿਆ ਤੇ ਛੱਡਿਓ। ਟਾਈਮਰ ਲਿਖਿਆ ਹੋਇਆ ਜਿੱਥੇ ਤੇ ਬਸ ਆਹੀ ਇਕੱਲਾ ਚੱਲੀ ਜਾਂਦਾ, ਨਾ ਤਾਂ ਚੱਲਦਾ ਪਾਣੀ ਤੇ ਨਾ ਪਾਵਰ ਔਨ ਆਫ ਹੁੰਦਾ, ਕੁਛ ਵੀ ਨਹੀਂ ਹੋ ਰਿਹਾ। ਇਹ ਕਦੋਂ ਦੇ ਖੱਪਣ ਡੇ ਜਦੋਂ ਦੇ ਆਏ ਅਵਤਾਰ, ਪਰ ਕੁਛ ਨਹੀਂ ਹੋਇਆ ਹੱਲ ਹਜੇ ਤੱਕ। ਸਾਨੂੰ ਐਂ ਹੀ ਕੂਲਰ ਲਾ ਕੇ ਪਵਾਂਗੇ, ਪਰ ਨਾ। ਤੇ ਫਤਿਹ ਨੂੰ ਫੋਨ ਕੀਤਾ ਅਵਤਾਰ, ਉਹ ਪਤਾ ਕੀ ਕਹਿੰਦਾ? ਕਹਿੰਦਾ ਏਸੀ ਲਾ ਲਓ, ਕਹਿੰਦਾ ਕੂਲਰ ਜ਼ਰੂਰ ਲਾਣਾ।
ਹੂੰ। ਉਹਦੇ ਕਿਹੜਾ ਜੇਬ ਚੋਂ ਪੈਸੇ ਜਾਣੇ ਨੇ।
ਗੱਲਾਂ ਦੇਖ ਲਓ ਉਹਦੀਆਂ, ਕਹਿੰਦਾ ਏਸੀ ਲਾ ਲਓ। ਮੈਂ ਕਿਹਾ ਫਤਿਹ ਕੀ ਕੀਤਾ ਸੀ? ਕਹਿੰਦਾ ਆ ਜਿਹੜਾ ਪਾਵਰ ਵਾਲਾ ਬਟਨ ਹੈ ਨਾ, ਇਹਨੂੰ ਮੈਂ ਪ੍ਰੈਸ ਕੀਤਾ ਸੀ। ਮੈਂ ਕਿਹਾ ਇਹ ਤਾਂ ਖੱਪ ਗਏ ਸੀ, ਪਰ ਚੱਲਿਆ ਹੀ ਨਹੀਂ, ਨੁਕਸਾਨ ਕਰਕੇ ਰੱਖ ਗਿਆ ਚਵਲ ਜਿਹਾ। ਨਹੀਂ ਅਵਤਾਰ, ਪਤਾ ਨਹੀਂ, ਇਹਨੂੰ ਹੀ ਦੱਬੋ, ਆ ਜਿਹੜਾ ਟਾਈਮਰ ਲਾਇਆ ਨਾ, ਇਹਨੂੰ ਹੀ ਕਰਕੇ ਦੇਖੋ ਕੁਛ। ਲਓ ਜੀ, ਰੋਟੀ ਰੂਟੀ ਅਸੀਂ ਖਾ ਲਈ। ਰੋਟੀ ਰੂਟੀ ਖਾ ਕੇ ਤੇ ਅਸੀਂ ਕਦੋਂ ਦੇ ਇਸੇ ਮਿਸ਼ਨ ਨੂੰ ਲੱਗੇ ਪਏ ਆ ਕਿ ਆਹ ਮਿਸ਼ਨ ਕਾਮਯਾਬ ਹੋ ਜੇ, ਪਰ ਨਹੀਂ ਹੋ ਰਿਹਾ। ਤੇ ਕਿਹੜਾ ਵੇਲਾ ਹੋ ਗਿਆ ਸਾਨੂੰ। ਹਾਂ, ਐਵੇਂ ਕਰਕੇ ਦੇਖੋ, ਇਹਨੂੰ ਹੀ ਦੱਬ ਕੇ ਰੱਖੋ, ਇਹਨੂੰ ਹੀ। ਹੁਣ ਪਤਾ ਨਹੀਂ ਕੀ ਬਣਨਾ, ਏਸੀ ਥੱਲੇ ਪੈਣਾ ਪੈਣਾ। ਪਰ ਅਸੀਂ ਕਹਿ ਰਹੇ ਕਿ ਚੱਲ ਏਸੀ ਥੱਲੇ ਹਜੇ ਨਾ ਪਈਏ, ਮੌਸਮ ਹੈ ਨਹੀਂ ਏਸੀ ਵਾਲਾ, ਲੱਤਾਂ ਦੁਖਣ ਲੱਗ ਪੈਂਦੀਆਂ ਨੇ, ਤੇ ਕੂਲਰ ਥੱਲੇ ਪਵਾਂਗੇ, ਪਰ ਨਾ। ਅਵਤਾਰ ਹੀ ਕਹਿੰਦੇ ਹੁੰਦੇ ਸੀ ਆਹ ਮਹੀਨਾ ਕੂਲਰ ਨਾ ਕੱਢਾਂਗੇ, ਮਹੀਨਾ ਛੱਡ ਕੇ ਦਿਨ ਵੀ ਨਹੀਂ ਨਿਕਲੇ।
ਹੋਰ ਯਾਰ, ਬਹੁਤ ਟੈਨਸ਼ਨ ਦਿਮਾਗ ਤੇ ਪਈ ਆ, ਬਿੱਲ ਆ ਜਾਊਗਾ ਇੰਨਾ।
ਹੋਰ ਓਹ ਵੇਖਿਓ ਕਿਤੇ।
ਹੋਰ ਕਿੱਥੋਂ ਭਰਾਂਗੇ?
ਹਾਏ, ਇਹ ਫਤਿਹ ਹੁਣ ਭਰੂਗਾ। ਐ ਨਹੀਂ ਉਤਾਰ, ਉੱਤੋਂ ਨਹੀਂ ਹੈਗਾ ਕੋਈ ਵੀ, ਆਹੀ ਚੱਕਰ ਆ ਇਹਦਾ ਟਾਈਮਰ ਦਾ। ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜੇ।
ਨਹੀਂ, ਕੁਝ ਨਹੀਂ ਪਤਾ। ਇਹ ਨਾ ਅੰਦਰੋਂ ਇਹਦਾ ਮਤਲਬ ਦਾ ਕੋਈ ਉੜ ਗਿਆ ਇਹਦਾ ਫਿਊਜ਼ ਫਲੂਜ਼, ਇਹਦੇ ਸ਼ਾਰਟ ਸਰਕਟ ਸਰਕਟ ਹੋ ਗਿਆ। ਇਹਦਾ ਜਿਹੜਾ ਬੋਰਡ ਹੁੰਦਾ ਨਾ, ਉਹ ਬੋਰਡ ਦੇ ਸ਼ਾਰਟ ਸਰਕਟ ਹੋ ਗਿਆ।
ਹਾਏ, ਪਾਣੀ ਤਾਂ ਚੱਲੇ ਯਾਰ, ਪਾਣੀ ਵੀ ਨਹੀਂ ਚੱਲ ਰਿਹਾ।
ਉਹ ਤਾਂ ਹੀ ਨਹੀਂ ਚੱਲਦਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਤੇ ਟਾਈਮ ਹੈ ਜੀ ਸਵੇਰ ਦਾ, ਤੇ ਇੱਧਰ ਆਪਾਂ ਨੇ ਕੱਪੜੇ ਕੁੱਪੜੇ ਧੋਤੇ, ਸਾਰੀਆਂ ਬੈੱਡ ਸ਼ੀਟਾਂ, ਕੱਪੜੇ ਬਹੁਤ ਪਏ ਸੀ। ਤੇ ਮੌਸਮ ਅੱਜ ਪੂਰਾ ਗਰਮ ਹੈ, ਤੇ ਅੰਦਰ ਫੋਨ ਵੱਜ ਰਿਹਾ। ਅਵਤਾਰ ਗਏ ਹੋਏ ਨੇ ਨਹਾਉਣ ਤੇ ਫੋਨ ਆ ਰਿਹਾ ਇਹਨਾਂ ਦਾ। ਤੇ ਆਪਣੇ ਕੰਮ ਸਾਰੇ ਨਿਬੜ ਗਏ। ਇੱਧਰ ਆਪਾਂ ਨੇ ਬੈੱਡ ਸ਼ੀਟਾਂ ਵਿਛਾਤੀਆਂ ਤੇ ਕੱਪੜੇ ਧੋਤੇ, ਕੁਛ ਉਹ ਧੋਤੇ ਵਾਸ਼ਿੰਗ ਮਸ਼ੀਨ ਤੇ ਪਏ, ਕੁਛ ਆਹ ਪਏ ਨੇ ਤੇ ਪ੍ਰੈਸ ਕਰਨੇ ਨੇ, ਤੇ ਕੁਛ ਆਹ ਤੈਅ ਰੱਖਣੇ, ਤੈਅ ਲਾਣੀ ਹੈ, ਐਂ ਪਏ। ਤੇ ਇੱਧਰ ਮੰਮੀ ਸਾਡੀ ਸੌਂ ਗਏ ਨੇ ਆਰਾਮ ਨਾਲ, ਰੈਸਟ ਫਰਮਾ ਰਹੇ ਨੇ ਤੇ ਅੱਜ ਪਿੱਲੋ ਕਵਰ ਚੜਾਇਆ। ਤੇ ਅੱਜ ਮੌਸਮ ਜਿਹੜਾ ਨਾ, ਤੇ ਆਪਾਂ ਵੀ ਨਹਾ ਨੂਹ ਕੇ ਆ ਗਏ ਤੇ ਨਹਾ ਕੇ ਤੇ ਹੁਣ ਮੈਂ ਸਵੇਰ ਦਾ ਬ੍ਰੇਕਫਾਸਟ ਨਹੀਂ ਕੀਤਾ, ਬ੍ਰੇਕਫਾਸਟ ਕਰ ਲਾ ਪਹਿਲਾਂ। ਮੈਂ ਥੋੜ੍ਹੇ ਜਿਹੇ ਕੱਪੜੇ ਹਨ ਸੁੱਕੇ ਜਿਹੇ, ਮੰਮੀ ਨੇ ਲਾਹ ਕੇ ਰੱਖਤੇ ਹਨ ਅੰਦਰ, ਤੇ ਫਿਰ ਆਪਾਂ ਨੇ ਕਰਨੇ ਨੇ ਪ੍ਰੈਸ ਕੱਪੜੇ। ਪਰ ਹੁਣ ਨਾ ਗਰਮੀ ਹੋ ਗਈ ਬੜੀ ਜ਼ਿਆਦਾ, ਤੇ ਜਿੱਦਣ ਐ ਹੁੰਦਾ ਕਿ ਮੌਸਮ ਠੰਡਾ ਹੋਏ ਉਦਣ ਹੀ ਪ੍ਰੈਸ ਕਰੀਏ ਕੱਪੜੇ, ਨਹੀਂ ਤਾਂ ਕਮਰਾ ਗਰਮ ਹੋ ਜਾਂਦਾ। ਧੁੱਪ 'ਚ ਨਾ ਕੱਪੜਿਆਂ ਦਾ ਰੰਗ ਖਰਾਬ ਹੋ ਜਾਂਦਾ। ਆਪਣਾ ਸਾਫ ਸਫਾਈ ਆ ਪੂਰਾ ਕੰਪਲੀਟ। ਤੇ ਹੁਣ ਆਪਾਂ ਖਾ ਲਈਏ ਰੋਟੀ। ਅਵਤਾਰ ਵੀ ਚਲੇ ਗਏ ਨੇ ਆਫਿਸ, ਬੱਚੇ ਵੀ ਚਲੇ ਗਏ ਸਕੂਲ ਦਮੂ, ਤੇ ਮੰਮੀ ਮੇਰੀ ਸੁੱਤੀ ਪਈ ਆਰਾਮ ਨਾਲ। ਤੇ ਅੱਜ ਮੈਂ ਸਿਰ ਨੂੰ ਲਾਈ ਸੀ ਮਹਿੰਦੀ, ਤੇ ਮਹਿੰਦੀ ਮੈਂ ਕਿਹੜੀ ਲਾਈ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਅੱਜ ਮੈਂ ਲਾਈ ਹੈ ਮਹਿੰਦੀ ਫਿਰ ਸਿਰ ਨੂੰ, ਮੇਰੇ ਨਾ ਵਾਈਟ ਵਾਲ ਆ ਗਏ ਸੀ ਕਾਫੀ, ਤੇ ਅੱਜ ਲਾਈ ਮੈਂ ਮਹਿੰਦੀ ਆ। ਮੈਨੂੰ ਮੇਰੀ ਹਾਂਗਕਾਂਗ ਵਾਲੀ ਦੀਦੀ ਨੇ ਦੱਸਿਆ ਸੀ ਤੇ ਪਟਿਆਲੇ ਵਾਲੀ ਦੀਦੀ ਨੇ ਦੱਸਿਆ, ਉਹਦੇ ਨਾਲ ਵੀ ਮੈਨੂੰ ਰੈਕ ਅਲਰਜੀ ਹੋ ਗਈ। ਤੇ ਇਹ ਹੈਗੀ ਜੀ ਮੇਗਾ, ਧਿਆਨ ਨਾਲ ਦੇਖ ਲਓ, ਫਿਰ ਤੁਸੀਂ ਕਮੈਂਟ ਕਰਕੇ ਪੁੱਛਦੇ ਹੁੰਦੇ ਹੋ ਕਿਹੜੀ ਕਿਹੜੀ ਕਿਹੜੀ। ਤੇ ਆਹ ਵਾਲੀ ਮਹਿੰਦੀ ਹੈ, ਇਹ ਮੈਂ ਲਾਈ ਹੈ। ਤੇ ਮੈਨੂੰ ਨਾ ਅਲਰਜੀ ਜਿਹੜੀ ਨਾ ਦੋ ਦਿਨਾਂ ਬਾਅਦ ਹੁੰਦੀ, ਤੇ ਮੈਂ ਬਾਇਓ ਦਾ ਕਲਰ ਜਿਹੜਾ ਉਹ ਵੀ ਲੈ ਕੇ ਆਉਣਾ, ਬਸ ਮੈਨੂੰ ਟਾਈਮ ਨਹੀਂ ਲੱਗਣ ਡਿਆ ਜਾਣ ਦਾ। ਤੇ ਮੇਰੀ ਭੈਣ ਨੇ ਕਿਹਾ ਸੀ ਬਾਇਓ ਦਾ ਕਲਰ ਲਾਇਓ, ਤੇ ਉਹ ਵੀ ਲੈ ਕੇ ਆਵਾਂਗੀ, ਉਹ ਵੀ ਲਾ ਕੇ ਦੇਖਾਂਗੀ। ਬਾਕੀ ਅੱਜ ਮੈਂ ਆਹ ਲਾਈ ਹੈ, ਦੇਖਦੇ ਹਾਂ ਹੁਣ ਕੀ ਬਣਦਾ। ਪਿਛਲੀ ਵਾਰ ਤਾਂ ਮੈਨੂੰ ਮਹਿੰਦੀ ਨਾਲ ਵੀ ਅਲਰਜੀ ਹੋ ਗਈ ਸੀ ਜਿਹੜੀ ਦੂਜੀ ਲਾਈ ਸੀ, ਤੇ ਇਹ ਵਾਲੀ ਨਾਲ ਹੁਣ ਦੇਖਦੇ ਹਾਂ ਕੀ ਬਣਦਾ। ਬਾਹਰੋਂ ਸੇਕ ਹੀ ਬੜਾ ਆ ਰਿਹਾ। ਤੇ ਚਲੋ ਜੀ, ਰਾਤ ਬਣਾਏ ਸੀ ਆਪਾਂ ਟਿੰਡੇ, ਤੇ ਵਲੌਗ ਆਪਾਂ ਇੱਥੇ ਹੀ ਕੰਟੀਨਿਊ ਕਰਤਾ। ਤੇ ਆਪਾਂ ਖਾ ਲਈਏ ਰੋਟੀ, ਕਿਉਂ ਭੁੱਖ ਬਹੁਤ ਲੱਗੀ ਤੇ ਟਾਈਮ ਕਾਫੀ ਹੋ ਗਿਆ ਸਾਢੇ ਗਿਆਰਾਂ ਦਾ। ਮੈਂ ਕਿਤੇ ਅਵਤਾਰ ਆ ਗਏ। ਤੇ ਬਾਕੀ ਸਾਰੇ ਰੋਟੀ ਖਾ ਲਈ, ਮੰਮੀ ਨੇ ਵੀ ਖਾ ਲਈ ਤੇ ਅਵਤਾਰ ਵੀ ਖਾ ਕੇ ਚਲੇ ਗਏ, ਨਾਲ ਲੈ ਗਏ, ਤੇ ਮੈਂ ਰਹਿ ਗਈ ਇਕੱਲੀ। ਤੇ ਮੈਂ ਰੋਟੀ ਖਾ ਲਾਂ ਤੇ ਫਿਰ ਆਪਾਂ ਕਰਦੇ ਹਾਂ ਜਿਹੜੇ ਰਹਿੰਦੇ ਕੰਮ ਕਾਰ। ਬਣੇ ਰਹੋ ਵਲੌਗ 'ਚ, ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖ ਲਓ, ਇੱਧਰ ਇੱਧਰ ਆ, ਇੱਧਰ ਆ।
ਨਾ ਮੈਂ ਚਲਾ ਕੇ ਆਉਣਾ ਇੱਕ ਵਾਰੀ।
ਆ ਬੰਦਾ ਆ ਗਿਆ ਜਿਹੜੇ ਬੰਦੇ ਨੇ ਕੂਲਰ ਖਰਾਬ ਕੀਤਾ ਸੀ। ਕਹਿੰਦਾ ਮੈਂ ਚਲਾ ਕੇ ਆਉਣਾ, ਦੇਖ। ਹੈਲੋ ਦਮਨ।
ਅੱਛਾ ਅੱਛਾ।
ਹਾਂ, ਕਹਿੰਦਾ ਮੈਂ ਚਲਾ ਕੇ, ਚੱਲਦਾ ਤੇ ਹੈਗਾ ਪੁੱਤਰੀ, ਜਿਵੇਂ ਤੁਸੀਂ ਵਲੌਗ 'ਚ ਦੇਖ ਰਹੇ ਹੋ। ਆ ਕੂਲਰ ਨਾ ਇਹਨੇ ਖਰਾਬ ਕਰਤਾ। ਹਾਂ, ਚਲਾਓ ਹੁਣ, ਆਹੀ ਚੱਲਦਾ, ਆਹ ਤਾਂ ਚੱਲਦਾ ਹੀ ਨਹੀਂ ਬਟਨ। ਕੀ ਕੀਤਾ ਕੀ ਕਰ, ਸੈੱਟ ਕਰਕੇ ਜਾ ਹੁਣ, ਨਹੀਂ ਤਾਂ ਤੁਹਾਡੇ। ਹਾਂ, ਉਹ ਐ ਨਹੀਂ ਨਾ, ਫਿਰ ਪਾਣੀ ਨਹੀਂ ਚੱਲਦਾ, ਪਾਣੀ ਵੀ ਤਾਂ ਚਲਾਉਣਾ।
ਏਦਾਂ ਕਰਦਿਆ ਕਰੋ। ਇਹਦੇ ਕਰਕੇ।
ਆ ਆ ਵੇਖੋ, ਆ ਕੂਲਿੰਗ ਲਿਖਿਆ ਨਾ, ਇਹ ਵੀ ਨਹੀਂ ਚੱਲਦਾ। ਪਾਣੀ ਹੈ ਇੱਥੋਂ, ਇੱਥੋਂ ਪਾਣੀ ਚੱਲਦਾ। ਟਾਈਮਰ ਲਾ ਛੱਡਿਆ, ਕੀ ਕੀਤਾ ਕੀ ਨਹੀਂ।
ਟਾਈਮਰ ਨਹੀਂ ਲੜਿਆ ਮੈਂ, ਆ ਹੀ ਦੱਬਿਆ ਸੀ ਬਸ।
ਇਹਨੂੰ ਕਰ ਸੈੱਟ ਹੁਣ, ਸੈੱਟ ਕਰ।
ਆ ਚੱਲਦਾ ਯਾਰ ਬਸ ਇੱਥੇ ਦੱਬ ਦਿਆ ਕਰੋ।
ਐ ਨਹੀਂ ਹੁੰਦਾ ਯਾਰ, ਪਾਣੀ ਵੀ ਚਲਾਣਾ, ਚੱਲਦਾ ਥੋੜੀ ਹੈ।
ਪਾਣੀ ਵਿੱਚ ਪਾਣਾ ਹੁੰਦਾ?
ਹਾਂ, ਪਾਣੀ ਵੀ ਚਲਾਣਾ ਹੁੰਦਾ।
ਫਿਰ ਤਾਂ ਹੀ ਵਿੱਚ ਮਿਕਸ ਪਾਣੀ ਹੁੰਦਾ।
ਤੁਸੀਂ ਬਿਨਾਂ ਦੱਸੇ ਆ ਗਏ ਮੰਮਾ ਨੂੰ ਹੈ। ਤੁਸੀਂ ਇੱਧਰ ਨੂੰ ਚੜ੍ਹ ਆਏ, ਕੀ ਗੱਲ?
ਮੈਂ ਇੱਧਰ ਮੈਂ ਇੱਧਰ ਉੱਧਰ ਚੱਕ ਕੋਈ ਦੇਖਦਾ ਨਹੀਂ ਰਿਹਾ, ਮੈਂ ਇੱਧਰ ਜਾਵਾਂ। ਫਿਰ ਮੈਂ ਭੱਜ ਜਾਣਾ, ਫਿਰ ਮੈਂ ਹੌਲੀ ਹੌਲੀ ਜਾਂਦੀ ਆ।
ਵੇਖ ਕਿੱਡਾ ਖਰਾਬ ਹੈ। ਨਹੀਂ।
ਨਹੀਂ, ਭੱਜ ਭੱਜ ਕੇ ਵਿਚਾਰਾ ਲੱਭ ਰਿਹਾ ਸੀ ਇਹਨੂੰ।
ਹਾਂ।
ਫਿਰ ਮੈਂ ਦੱਸਿਆ, ਮੈਂ ਕਿਹਾ ਇਹ ਤਾਂ ਉੱਧਰ ਬੈਠਾ।
ਅੱਛਾ, ਤੁਹਾਡੀ ਵੈਨ 'ਚ ਬਹਿ ਗਿਆ ਆ ਕੇ ਗਰਮੀ 'ਚ।
ਹੂੰ।
ਫਤਿਹ ਆ ਨਾ, ਤੂੰ ਉੱਥੇ ਗਰਮੀ 'ਚ ਵੈਨ 'ਚ ਬਹਿ ਗਿਆ ਹੈ।
ਅਰੇ ਮੇਰੇ ਕੋਲ ਮੈਂ ਫਤਿਹ ਨੂੰ ਕੁੱਟਣ ਨਹੀਂ ਦੇਣਾ।
ਬੜਾ ਨਾਨੀ ਦਾ ਪਿਆਰਾ, ਨਾਨੀ ਨੂੰ ਮਿਲਣ ਆਇਆ ਹੈ।
ਮੈਂ ਇਹ ਆਂਦੀ ਸੀ ਮੈਂ ਕੁੱਟਣਾ, ਕਿਉਂ ਕੁੱਟਣਾ?
ਫਤਿਹ, ਤੂੰ ਨਾਨੀ ਨੂੰ ਮਿਲਣ ਆਇਆ, ਕੀ ਗੱਲ ਹੈ?
ਮੈਂ ਕੱਲ ਉਹਨੂੰ ਚੇਤਾ ਨਹੀਂ ਰਿਹਾ, ਅੱਜ ਆ ਗਿਆ।
ਪਹਿਲਾਂ ਮੈਂ ਸਕੂਲ 'ਚ ਹੀ ਸੋਚਣ ਲੱਗਿਆ ਮੈਂ ਮੈਂ ਜਾਵਾਂ, ਫਿਰ ਮੈਂ ਨਾ ਆਇਆ।
ਹਾਂ, ਲੈ।
ਅੱਛਾ, ਇੱਧਰ ਮੂੰਹ ਕਰੋ।
ਮੈਂ ਸੋਚਿਆ ਮੈਂ ਤਾਂ ਜਾਣਾ ਹੈ, ਮੈਂ ਨਹੀਂ ਜਾਂਦਾ।
ਅੱਛਾ, ਚਲੋ ਹੁਣ ਤੁਹਾਨੂੰ ਸ਼ਾਮ ਨੂੰ ਛੱਡ ਆਉਣਾ, ਠੀਕ ਹੈ?
ਅਮਾ, ਜਿਹੜਾ ਤੁਸੀਂ ਕਵਰ ਕੀਤਾ ਕੀ ਹੈ ਉਹ ਦੱਸਿਆ ਜਿਹੜਾ ਦੀ ਵਰਗਾ।
ਹਾਂ। ਨਹੀਂ, ਤੂੰ ਉਧਰ ਨਾ ਪਹਿਲਾਂ ਜਿਹੜਾ ਕੂਲਰ ਖਰਾਬ ਕੀਤਾ ਉਹਨੂੰ ਸੈੱਟ ਕਰ, ਨਹੀਂ ਤਾਂ ਪੈਸੇ ਪੈਸੇ ਫਤਿਹ ਕੋਲੋਂ ਲੈਣੇ ਨੇ।
ਔਨ ਠੀਕ ਹੈ।
ਕਿਆ ਤੁਸੀਂ ਆਪ ਕੀਤਾ, ਮੈਂ ਥੋੜਾ ਕੀਤਾ।
ਹੂੰ
ਇਹਨਾਂ ਦੇ ਕੋਲ ਖੁਦ ਸੈੱਟ ਕਰਨਗੇ।
ਆਹ, ਆਪੇ ਕੀਤਾ ਹੈ ਨਾ ਜਾਣ ਕੇ ਫਤਿਹ ਦਾ ਵੀ ਇਹ
ਹੂੰ ਲੋ ਗਾਇਜ਼, ਇਹ ਨਾ ਇੱਥੇ ਐ ਤਾਂ ਆਉਂਦਾ ਜੇ, ਆਹ ਦੇਖੋ, ਇੱਥੇ ਇਹ ਆਉਂਦਾ ਉਰੇ ਫੋਨ ਚਲਾਣ, ਗੇਮਾਂ ਖੇਡਣ।
ਬੜਾ ਬੜਾ ਓ ਬੜਾ ਬੜਾ ਬੜਾ।
ਉੱਥੇ ਖੇਡਣ ਨਹੀਂ ਨਾ ਦਿੰਦੇ। ਹਾਲਤ ਤੇ ਕੱਪੜੇ ਫਤਿਹ, ਕੱਪੜੇ ਤਾਂ ਹੈ ਨਹੀਂ।
ਹਾਂਜੀ।
ਅੱਜ ਦੀਦੀ ਵਾਲੀ ਸ਼ਰਟ ਪਾਣੀ ਫਿਰ।
ਹਾਂਜੀ, ਫਿਰ ਤੋਂ ਓ ਆ
ਆ ਗੇਮ ਖੇਡਣ ਡਿਆ, ਦੇਖ ਲਓ। ਹੁਣ ਕਿਉਂ ਛੱਡੀ?
ਮਰ ਗਿਆ।
ਤੁਹਾਡੇ ਮੈਮ ਦੇਖਣਗੇ, ਕਹਿਣਗੇ ਕਿ ਫਤਿਹ ਦੇ ਲੋ ਗੇਮ ਖੇਡਦਾ।
ਹਾਂ, ਖੇਲਦਾ।
ਖੇਲ ਡਰ ਨਹੀਂ ਹੁੰਦਾ ਮੈਡਮ ਤੋਂ? ਆ ਬੋਲਦੇ ਹੈ।
ਨਾ, ਮੈਂ ਲੁਕ ਜਾਣਾ ਪਿੱਛੇ। ਮੈਂ ਲੁਕ ਜਾਣਾ ਪਿੱਛੇ।
ਲੁਕ ਜਾਣਾ ਪਿੱਛੇ। ਨਹੀਂ, ਤੁਸੀਂ ਆਏ ਕੀ ਕਰਨ ਸੀ ਤਾਂ?
ਮੈਂ ਦੇਖੋ, ਜੇ ਮੈਨੂੰ ਮੈਮ ਲੱਭਦੇ ਨਾ, ਮੈਮ ਇੱਧਰ ਜਾਣਗੇ ਹਨਾ ਸਿੱਧੇ, ਮੈਂ ਮੈਮ ਦੇ ਪਿੱਛੇ ਪਿੱਛੇ ਉੱਥੇ ਹੀ ਜਾਇਆ ਕਰੂੰਗਾ।
ਹਾਂ। ਅੱਛਾ, ਨਹੀਂ ਤੁਹਾਡਾ ਦਿਲ ਉੱਧਰ ਗਿਆ ਸੀ ਸਾਡੇ ਬਿਨਾਂ ਤੁਸੀਂ ਆਏ ਚੜ੍ਹ ਕੇ ਬੱਸ ਤੇ ਹੈਂ?
ਹਾਂ ਪਾਪਾ। ਹਾਂਜੀ। ਹਾਂਜੀ।
ਕਿਹਦੇ ਬਿਨਾਂ? ਨਾਨੀ ਬਿਨਾਂ ਹੈਂ?
ਆ ਆ
ਅੱਛਾ, ਨਾਨੀ ਬਿਨਾਂ ਜੀ ਨਹੀਂ ਲੱਗਿਆ ਹੈ। ਮੂੰਹ ਦੇਖ ਕਿਵੇਂ ਕਰਨ ਡਿਆ ਗੇਮ ਖੇਡਦਾ, ਦੱਸ ਮੂੰਹ ਕਿਵੇਂ ਕੀਤਾ ਆ? ਮੂੰਹ ਇਹ ਮੂੰਹ ਕਿਵੇਂ ਕੀਤਾ ਹੈ?
ਉਧਰ ਉਧਰ। ਆ ਆ ਆ ਆ ਮੰਮਾ ਮੰਮਾ
ਮੂੰਹ ਕਿਵੇਂ ਕੀਤਾ? ਹੂੰ ਆ ਦੇਖ ਲੋ, ਇਹ ਨਾ ਬ- ਆਪਣੀ ਮਰਜ਼ੀ ਨਾਲ ਵੈਨ ਚੜ੍ਹ ਕੇ ਤੇ ਇਹ ਆ ਜਾਂਦਾ। ਇਹਨੂੰ ਨਾ ਹੁਣ ਵੜਨ ਨਹੀਂ ਦੇਣਾ ਕੱਲ ਨੂੰ ਤੈਨੂੰ ਫਤਿਹ ਇੱਥੇ।
ਪਾਪਾ ਕੀ ਆ ਓਏ ਬਸ।
ਕਿਵੇਂ ਬੋਲਦੇ ਤੁਸੀਂ? ਕਿਵੇਂ ਬੋ ਕਿਵੇਂ ਨਹੀਂ, ਕਿਵੇਂ ਬੋਲ ਰਹੇ ਤੁਸੀਂ ਮੰਮਾ ਨੂੰ ਹੈ?
ਜਿੱਦਾਂ ਜਿਹੜਾ ਹੁਣ ਬੋਲਿਆ ਬੋਲੂੰਗਾ ਮੈਂ ਤਾਂ ਫਿਰ।
ਬੋਲੋਗੇ? ਚਲੋ ਠੀਕ ਹੈ, ਫਿਰ ਮੈਡਮ ਤੱਕ ਵੀਡੀਓ ਜਾਊਗੀ। ਲਓ ਜੀ, ਇਹ ਵੀਡੀਓ ਸ਼ੇਅਰ ਕਰ ਦਿਓ, ਫਤਿਹ ਦੀ ਮੈਡਮ ਤੱਕ ਚਲੀ ਜਾਏ ਤੇ ਫਤਿਹ ਦੇ ਪੈਣ ਛਿੱਤਰ ਫਿਰ।
ਓਕੇ ਬਾਬਾ, ਆ ਤੇ ਜਾਊਂਗਾ ਓਕੇ ਮੰਮਾ।
ਕਰਦਾ ਕੀ ਹੈ ਆਪਦਾ ਵੇ।
ਜੇ ਕੋਈ ਬਿਨਾਂ ਬੁਲਾਏ ਕਿਸੇ ਦੇ ਘਰੇ ਆ ਜਾਏ ਤੇ ਬੰਦਾ ਦੱਸ ਕੀ ਕਰੇ ਹੈ? ਤੈਨੂੰ ਬਿਨਾਂ ਬੁਲਾਏ ਆਇਆ ਤੂੰ? ਮੈਂ ਦਮਨ, ਜੇ ਬਿਨਾਂ ਬੁਲਾਏ ਕੋਈ ਘਰੇ ਆ ਜਾਏ ਤੇ ਬੰਦਾ ਕੀ ਕਰੇ ਹਨਾ?
ਹੋਰ
ਇਹ ਬਿਨ ਬੁਲਾਇਆ ਮਹਿਮਾਨ।
ਕੀ?
ਕੀ ਐ ਪਰਨੀਤ ਵਿਚਾਰਾ ਕੱਲਾ ਰਹਿ ਗਿਆ ਹੈ।
ਕਿਹੜਾ ਕਿਹੜਾ ਕਿਹੜਾ?
ਕੀ ਕਹਿੰਦਾ?
ਉੱਚੀ ਬੋਲ।
ਦਮਨ ਕੀ ਕਹਿ ਰਿਹਾ ਹੈ? ਕੀ ਕਹਿ ਰਿਹਾ ਦਮਨ? ਕੀ ਕਹਿ ਰਿਹਾ ਦਮਨ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਨਾ ਪ੍ਰਨੀਤ ਵਿਚਾਰਾ ਇਕੱਲਾ ਰਹਿ ਗਿਆ। ਦ ਫਤਿਹ ਦਮਨ ਚੱਲੀ ਟਿਊਸ਼ਨ ਤੇ, ਤੁਸੀਂ ਇੱਥੇ
ਦੀਦੀ ਬਾਏ।
ਬਾਏ ਫਤਿਹ।
ਲੈ ਇਹ ਗੇਮ ਖੇਡਣ ਹੀ ਆਇਆ ਦਮਨ, ਹੋਰ ਕੁਝ ਨਹੀਂ ਕਰਨ ਆਇਆ।
ਦੀਦੀ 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 ਲੈਣੀ ਦੀਦੀ
ਹੂੰ, ਇਹ ਨਾਨੀ ਦੇ ਫੋਨ ਚ ਮਜ਼ੇ ਲੈਣ ਆਇਆ।
ਹਾਂ
ਦੀਦੀ ਹੈ।
ਇਹ ਪੜ੍ਹ ਕੇ ਰਾਜੀ ਨਹੀਂ ਉੱਥੇ ਪਿੰਡ।
ਕਿ ਉੱਥੇ ਐ ਕਿ ਇੱਥੇ ਮੈਂ ਆ ਕੇ ਗੇਮ ਖੇਲਾਂਗਾ, ਇੱਥੇ ਮੈਨੂੰ ਕਿਹੜਾ ਕਿਸੇ ਨੇ ਡਾਂਟਣਾ।
ਹੂੰ।
ਜੇ ਮੈਨੂੰ ਕਹਿਣਗੇ ਤੇ ਮੈਂ ਕਵਾਂਗਾ ਮੈਨੂੰ ਮਾਰਦੇ ਕਿਉਂ ਨੇ। ਹੂੰ ਚਲੋ ਜਾਓ।
ਦਮਨ ਦੀਦੀ, ਦਮਨ ਜੀ।
ਹਾਂਜੀ।
ਕੀ ਦਮਨ?
ਹੁਣ ਮੈਂ ਕਿਹਾ ਸਿੱਧਾ ਸਾਢੇ ਛੇ ਵਜੇ ਮਿਲਦੇ ਆ।
ਕੋਈ ਗੱਲ ਨਹੀਂ, ਚਾਰ ਵੱਜ ਗਏ, ਦੋ ਘੰਟੇ ਦੀ ਗੱਲ ਹੈ। ਹੁਣ ਆਇਆ ਮੇਰਾ ਪੁੱਤ।
ਉਹ ਉੱਥੇ ਨਾ ਦੋ ਘੰਟੇ ਚਾਰ ਘੰਟੇ ਵਾਂਗੂ ਲੱਗਦੇ ਨੇ।
ਤੂੰ ਤਾਂ ਐ ਕਰਨੀ ਜਿਵੇਂ ਕਦੋਂ ਦੇ ਵਿਛੜੇ ਮਿਲਣਾ ਆਪਾਂ ਨੇ, ਹੈਂ ਕਿੰਨੇ ਟਾਈਮ ਬਾਅਦ ਮਿਲਣਾ ਇੰਨਾ ਆਪਾਂ ਨੇ, ਇੰਨੇ ਚਿਰ ਦੇ ਵਿਛੜੇ ਹੈਂ,
ਹੋਰ। ਹੂੰ। ਦੇਖਿਓ।
ਦੋ ਘੰਟੇ ਦੇ ਵਿਛੜੇ ਮਿਲੇ ਆਪਾਂ, ਹੈਂ ਛੇ ਵਜੇ।
ਆਹੋ। ਆ ਦੇਖਿਓ ਮਮਾ ਕੀ ਹੋ ਜਾਂਦਾ, ਦੀਦੀ ਵਧੀਆ ਬਣਦੀ ਸੀ।
ਦੀਦੀ ਨੂੰ ਆਉਂਦਾ ਬੰਨਣਾ, ਮੈਨੂੰ ਤਾਂ ਆਪ ਨਹੀਂ ਆਉਂਦਾ ਇਹ ਬੰਨਣਾ। ਬਸ ਠੀਕ ਹੈ, ਐਨਕ ਲਾ ਲਈ ਵਿੱਚ।
ਅਸੀਂ ਬਣ ਜਾਂਦੇ ਆ, ਗਰਮੀ ਬਹੁਤ ਲੱਗ ਰਹੀ ਹੈ।
ਹਾਂ ਜਾਓ ਧਿਆਨ ਨਾਲ, ਚਾਬੀ ਵਿੱਚ ਹੀ ਹੈ। ਬਾਏ।
ਬਾਏ।
ਪੜ੍ਹਾਈ ਹੋ ਰਹੀ ਫਤਿਹ?
ਪੜ੍ਹਾਈ ਨਹੀਂ ਹੈਗੀ, ਡਰਾਇੰਗ ਹੈ।
ਹਾਂ ਇਹ ਡਰਾਇੰਗ ਹੈ, ਹੈਂ ਬਸ ਡਰਾਇੰਗ ਹੀ ਕਰਨੀ, ਪੜ੍ਹਨਾ ਤੇ ਹੈ ਨਹੀਂ ਆਪਾਂ ਨੇ, ਹਨਾ?
ਹਾਂਜੀ। ਨਾ, ਇਹ ਬੁੱਕ ਹੈ ਨਾਲੇ ਹੋਮਵਰਕ ਵਾਲੀ।
ਅੱਛਾ ਹੋਮਵਰਕ ਮਿਲਿਆ ਸੀ। ਹੈਂ ਮੇਰਾ ਗੁੱਡ ਬੁਆਏ ਆ, ਦੇਖ ਲਓ ਹੋਮਵਰਕ ਕਰਨ ਲੱਗ ਪਿਆ ਫਤਿਹ। ਕਹਿੰਦਾ ਪਹਿਲਾਂ ਹੋਮਵਰਕ ਕਰ ਲਈਏ ਫਿਰ ਖੇਲਾਂਗੇ। ਦੀਦੀ ਆਏਗੀ ਨਾ ਟਿਊਸ਼ਨ ਤੋਂ ਫਿਰ ਖੇਲਿਓ, ਠੀਕ ਹੈ? ਖਾਣਾ ਕੀ ਅੱਜ?
ਖਾਣਾ
ਹੂੰ
ਆਹੀ ਜੋ ਬਣਾਉਂਦੇ ਹੋ।
ਚਲੋ ਫਿਰ ਅੱਜ ਦਾਲ ਚੋਲੀ ਬਣਾਵਾਂਗੇ ਫਤਿਹ ਲਈ।
ਮੈਂ ਕਦੇ ਖੀਰ ਨਹੀਂ ਬਣਾਈ।
ਖੀਰ?
ਹਾਂ।
ਉਰੇ ਤੈਨੂੰ ਖੀਰ ਚੇਤੇ ਆ ਗਈ, ਕਿੱਡੇ ਆਰਡਰ ਲਾ ਰਿਹਾ ਆ ਕੇ, ਹੈਂ ਗੰਦਾ ਬੱਚਾ। ਇੱਧਰ ਰਾਤ ਲਈ ਕੱਟ ਲਏ ਜੀ ਆਪਾਂ ਨੇ ਕਰੇਲੇ, ਛਿੱਲ ਕੇ ਰੱਖ ਲਏ ਥੋੜ੍ਹਾ ਜਿਹਾ ਲੂਣ ਲਾ ਕੇ। ਇੱਧਰ ਪਿਆਜ਼ ਕੱਟ ਲਏ ਨੇ, ਨਾਲੇ ਬਣਾਉਣੇ ਆਪਾਂ ਨੇ ਕਾਲੇ ਛੋਲੇ। ਕਾਲੇ ਛੋਲੇ ਆਪਾਂ ਭਿਓਏ ਸੀ ਸਵੇਰੇ। ਦੋ ਸਬਜ਼ੀਆਂ ਬਣਾ ਕੇ ਰੱਖ ਦਾਂਗੇ, ਕਰੇਲੇ ਜਦੋਂ ਮਰਜ਼ੀ ਖਾ ਲਓ। ਤੇ ਇੱਧਰ ਪਹਿਲਾਂ ਮੈਂ ਇਹਨਾਂ ਨੂੰ ਕਰ ਲਾਂ ਗ੍ਰਾਈਂਡ, ਫਿਰ ਲਾਵਾਂ ਤੜਕਾ। ਫਿਰ ਕੀ ਕੀਤਾ ਜਾਏ ਦੱਸੋ?
ਕੀ ਮੰਮਾ ਤੈਨੂੰ ਗੱਲ ਦੱਸਾਂ?
ਅੱਜ ਹਾਂਜੀ ਮਸਾਲਾ।
ਆ ਜਿਹੜਾ ਤੁਸੀਂ ਆਹ ਚ ਨਹੀਂ ਪਾ ਰਹੇ, ਹਾਂ ਮਸਾਲਾ, ਇਹਨੂੰ ਇਹਦੇ ਅੰਦਰ ਨਾ ਪਿਆਜ਼ ਪਾਣੇ ਅਸੀਂ, ਨਾਲੇ ਕੱਟਾ ਉਹਨੂੰ ਬਣਾ ਦੇਣਾ ਚਿਕਨ ਵਾਲੀ ਸ਼ੇਪ 'ਚ, ਹਨਾ ਹਾਂ ਹਨਾ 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 ਚਿਕਨ ਵਾਲੀ ਸ਼ੇਪ 'ਚ ਬਣਾ ਕੇ ਨਾ,
ਹੂੰ ਹੂੰ ਚਿਕਨ ਦੀਆਂ ਗੱਲਾਂ। ਹਾਂ ਕੈਮਰਾ ਕਿੱਧਰ ਜਾ ਰਿਹਾ? ਸਿੱਧਾ ਰੱਖੋ।
ਹਨਾ, ਬਸ ਆਪਣੇ ਨਾ ਉਹ ਅੰਕਲ ਨੂੰ ਕਹਿਣਾ ਸਾਨੂੰ ਦੇ ਦਿਓ ਆਟੇ ਵਾਲੀ ਚਿਕਨ, ਉਹ ਉਹ ਵੀ ਹੋਵੇ, ਉਹਦੇ ਅੰਦਰ ਹੱਡੀ ਆ, ਹਨਾ।
ਹਾਂ ਅੱਛਾ।
ਫਿਰ ਅਸੀਂ ਅਸੀਂ ਨਾ ਐ ਬਸ ਪਿਆਜ਼ ਪੂਜ ਪਾਣੀ ਇੱਦਾਂ ਦਾ ਬਣਾ ਕੇ ਨਾ, ਉਹਦੇ ਉੱਤੇ ਪੂਰਾ ਲਾ ਕੇ ਨਾ, ਉੱਤੇ ਉੱਤੇ ਥੋੜ੍ਹਾ ਜਿਹਾ ਕਰ ਦਾਂਗੇ, ਫਿਰ ਵਿੱਚ ਪਾ ਦਾਂਗੇ ਤੇਲ ਜਾਂ ਫਿਰ ਸੜੂਗਾ, ਫਿਰ ਖਾਵਾਂਗੇ।
ਹਾਂ ਹੂੰ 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 ਆਹੀ ਗੱਲਾਂ ਬਸ, ਹੋਰ ਗੱਲਾਂ ਕੋਈ ਨਹੀਂ ਆਉਂਦੀਆਂ ਫਤਿਹ ਨੂੰ। ਖਾਣ ਦੀਆਂ ਗੱਲਾਂ, ਖਾਣ ਦੀਆਂ ਗੱਲਾਂ ਕਰਾ ਲਓ ਬਸ ਜਿੰਨੀਆਂ ਮਰਜ਼ੀ।
ਅੱਜ ਖਾਧਾ ਸੀ, ਅੱਜ ਅਸੀਂ ਖਾਧਾ ਸੀ।
ਤੂੰ ਰੋਜ਼ ਚਿਕਨ ਹੀ ਖਾਣਾ?
ਹਾਂ ਹੈਂ ਫਤਿਹ, ਘਰੇ ਤੇ ਤੈਨੂੰ ਰੋਟੀ ਮਸਾਂ ਮਿਲਦੀ, ਚਿਕਨ ਤੈਨੂੰ ਕਿੰਨੇ ਦੇਣਾ ਹੈਂ?
ਫੋਰਟੀ ਫਾਈਵ।
ਬੋਲਦਾ ਨਹੀਂ।
Fifty six, fifty seven, fifty eight, fifty nine, fifty, sixty, sixty.
ਅੱਛਾ, ਕੀ ਖਾਏਗਾ, ਕਰੇਲੇ ਕਿ ਛੋਲੇ ਖਾਏਗਾ ਕਾਲੇ?
ਕਾਲੇ ਛੋਲੇ।
ਕਾਲੇ ਛੋਲੇ।
ਹੂੰ।
ਫਿਰ ਟਿਫਨ ਕਾਹਦਾ ਲੈ ਕੇ ਜਾਏਗਾ?
ਮੈਂ ਦੱਸਾਂ ਇਹਨੂੰ ਕਿਉਂ ਨਹੀਂ ਖਾਂਦਾ?
ਹਾਂ, ਤੇ ਜਿਹੜਾ ਚਿਕਨ ਹੁੰਦਾ ਉਹ ਕੀ ਹੁੰਦਾ?
ਇਹ ਮੇਰੇ ਚੂਹੇ ਵਰਗੇ ਦਿਖਦੇ ਨੇ। ਉਹ ਉਹ ਤਾਂ ਫਿਰ ਚਿਕਨ ਚਿਕਨ ਹੀ ਹੁੰਦਾ ਨਾ, ਇਹ ਤਾਂ ਚੂਹੇ ਵਰਗੇ ਦਿਖਦੇ ਨੇ।
ਹੂੰ, ਫਿਰ ਇਹ ਵੀ ਤਾਂ ਇਹ ਵੀ ਉਹੀ।
ਫੋਟੋ ਤੇ ਉਹਦਾ ਵੀਡੀਓ ਤੇ ਚੰਗੀ ਤਰ੍ਹਾਂ
ਆਹ ਦੇਖੋ ਗਾਇਸ,
ਅਰੇ ਕੈਮਰਾ ਕਿੱਧਰ ਜਾ ਰਿਹਾ?
ਖਿੱਚ।
ਗਾਈਜ਼ ਇੱਧਰ ਦਿਖਾ, ਗਾਈਜ਼ ਨੂੰ ਪਿੱਛੇ ਹੋ ਕੇ।
ਮੈਂ ਆਹ ਦਿਖਾ ਰਿਹਾ, ਦੇਖੋ ਚੂਹੇ ਵਰਗੇ ਦਿਖਦੇ ਇਹ।
ਹਾਂ, ਗਾਈਜ਼ ਨੂੰ ਪਤਾ ਹੈ, ਪਿੱਛੇ ਹੋ ਕੇ ਦਿਖਾ ਨਾ ਫਿਰ, ਦਿਖ ਤਾਂ ਰਿਹਾ ਨਹੀਂ।
ਆਹ ਦੇਖੋ, ਆਹ ਦੇਖੋ।
ਚਲੋ ਗਾਈਜ਼, ਆਪਾਂ ਕਰੇਲੇ ਭਰ ਲਏ ਫਤਿਹ ਲਈ। ਅੱਜ ਫਤਿਹ ਨੂੰ ਕਰੇਲੇ ਹੀ ਕਰੇਲੇ ਖਵਾਣੇ ਆਪਾਂ ਨੇ, ਠੀਕ ਹੈ?
ਅਮਾ, ਜੇ ਕੀ ਬੰਦਾ ਸਾਡੇ ਨਾਲ ਕੋਈ ਲੜਾਈ ਕਰੇ, ਅਸੀਂ ਨਾ ਆਏ ਉਹਦੇ ਹਲਦੀ ਨਾ ਅੱਖ 'ਚ ਪਾ ਦੇਣੀ ਹੈ, ਅੱਖ ਦੀ ਅੱਖ ਉਹਦੀ ਸੜੂਗੀ।
ਹਾਂ ਹਾਂ, ਗੱਲਾਂ ਸੁਣ ਗੱਲਾਂ ਦੇ
ਤੁਸੀਂ ਵੀ ਕੁਝ ਬੋਲੋ, ਗੱਲਾਂ ਮੈਂ ਹੀ ਬੋਲੀ ਜਾਣਾ।
ਤੇ ਮੈਂ ਬੋਲਣ ਨਹੀਂ ਆ, ਤੁਹਾਡੇ ਨਾਲ ਗੱਲਾਂ ਤਾਂ ਕਰਨ ਨਹੀਂ ਆ, ਤੁਸੀਂ ਤਾਂ ਚੁੱਪ ਹੀ ਨਹੀਂ ਕਰਨ ਡੇ। ਤੁਸੀਂ ਬੋਲੀ ਜਾ ਰਹੇ, ਬੋਲੀ ਜਾ ਰਹੇ।
ਹੁਣ ਮੈਂ ਚੁੱਪ ਆਂ।
ਲੋਕੀ ਧਾਗੇ ਲਵੇੜਦੇ ਨੇ ਇਹਨਾਂ ਨੂੰ ਮਸਾਲੇ ਨੂੰ।
ਐਵੇਂ ਗਲਤ ਗੱਲ।
ਐ ਥੋੜੀ ਐ ਵਧੀਆ ਨਿਕ ਉਹ ਨਹੀਂ ਕਿਤੇ ਨਿਕਲਦਾ ਨਹੀਂ ਮਸਾਲਾ। ਫਤਿਹ, ਆ ਵੱਡਾ ਕਰੇਲਾ ਖਾਏਗਾ ਕਿ ਛੋਟਾ ਖਾਏਗਾ?
ਮੈਂ ਖਾਣਾ ਹੀ ਨਹੀਂ, ਮੈਂ ਤਾਂ ਕਾਲੇ ਛੋਲੇ ਖਾਊਂਗਾ।
ਨਹੀਂ ਖਾਣਾ? ਕਾਲੇ ਛੋਲੇ ਖਾ ਲਈ। ਉਹ ਤੇਰੀ।
ਗਿੱਲੇ ਪਏ ਨੇ। ਆ ਮੰਮਾ ਨੇ ਤੱਕ ਤੇ ਇੰਨੀ ਕਰੇਲੇ ਦੇ ਸੌਸ ਮਸਾਲਾ ਪਾਇਆ। ਮੰਮਾ ਹੁਣ ਮੰਮਾ ਚਾਰ ਤੇ ਆ ਗਏ, ਉਸ ਤੋਂ ਬਾਅਦ ਪੰਜ ਤੇ ਆਣਗੇ, ਉਸ ਤੋਂ ਬਾਅਦ ਫਿਰ ਛੇ ਤੇ ਆਣਗੇ, ਉਸ ਤੋਂ ਬਾਅਦ ਫਿਰ ਸੱਤ ਤੇ ਆਉਣਗੇ, ਉਸ ਤੋਂ ਬਾਅਦ ਫਿਰ ਅੱਠ ਤੇ ਆਉਣਗੇ, ਉਸ ਤੋਂ ਬਾਅਦ ਨੌ ਤੇ ਆਉਣਗੇ, ਉਸ ਤੋਂ ਬਾਅਦ ਦਸ ਤੇ ਆਉਣਗੇ, ਉਸ ਤੋਂ ਬਾਅਦ ਗਿਆਰਾਂ ਤੇ ਆਉਣਗੇ।
ਹੂੰ ਹੂੰ ਫਿਰ ਆਪਾਂ ਤੜਕਾ ਲਾ ਦਾਂਗੇ। ਹੂੰ ਹਾਂ, ਫਿਰ ਮੇਰੇ ਫਤਿਹ ਫਤਿਹ ਪੁੱਤ ਖਾਊਗਾ ਕਰੇਲੇ।
ਉਸ ਫਤਿਹ ਪੁੱਤ ਨਹੀਂ ਖਾਊਗਾ ਕਰੇਲੇ, ਕਾਲੇ ਛੋਲੇ ਖਾਊਗਾ ਪੁੱਤ ਮੇਰਾ।
ਅੱਛਾ, ਚਲੋ ਅਵਤਾਰ ਪਾਪਾ ਖਾਣਗੇ, ਦਮਨ ਮੰਮਾ, ਦਮਨ ਦੀਦੀ ਖਾਊਗੀ, ਨਾਨੀ ਮੰਮਾ ਖਾਊਗੀ, ਸੋਨੂ ਮੰਮਾ ਖਾਊਗੀ।
ਨਾਨੀ ਨੂੰ ਪਸੰਦ ਲੱਗਦੇ ਨੇ।
ਹਾਂ, ਪਸੰਦ ਲੱਗਦੇ ਨੇ।
ਫਿਰ ਤਾਂ ਕਹਿੰਦੇ ਨਾਨੀ ਨੂੰ ਦੁਕਾ- ਨਾਨੀ ਦੀ ਦੁਕਾਨ ਲਾ ਦਿੰਦਾ ਕਰੇਲਿਆਂ ਦੀ, ਨਾਨੀ ਖੁਦ ਹੀ ਬਣਾ ਕੇ ਖਾਈ ਜਾਊਗੀ ਜੇ ਪਸੰਦ ਕਰੇਲੇ।
ਹੂੰ
ਜੇ ਦਿਲ ਕਰਦਾ ਮੇਰੇ ਭੁੱਖ ਲੱਗਦੀ ਹੋਵੇ ਨਾਨੀ ਖਾ।
ਜੋ ਜੋ ਮੂੰਹ 'ਚ ਹੁੰਦਾ ਬੋਲੀ ਜਾਂਦਾ।
ਬੋਲਦਾ ਤੇ ਹੈ।
ਗੱਲਾਂ ਕਰ ਨਹੀਂ, ਜਿਵੇਂ ਮੰਮਾ ਨਾਲ ਵਲੌਗ ਬਣਾਉਂਦੇ ਹੁੰਦੇ ਐਵੇਂ ਕਰਕੇ ਗਾਈਜ਼ ਵੀਡੀਓ ਮੈਂ ਕਰੋ ਨਾ ਕਿ ਕਮੈਂਟ ਬਾਕਸ ਕਰੋ ਉਧਰ ਕਰਕੇ। ਹਾਂ
Hello guys, welcome to the vlog.
ਹਾਂ
Subscribe ਕਰੇ, ਸ਼ੇਅਰ ਕਰੇ, ਲਾਈਕ ਕਮੈਂਟ ਬਾਕਸ ਵੀ ਕਰਿਓ।
ਹਾਂ
ਹੁਣ ਮੈਂ ਇੱਧਰ ਬਣਾ ਰਿਹਾ ਵਲੌਗ। ਹੁਣ ਇੱਧਰ ਮੈਂ ਪਾ ਰਹੇ ਚੂਹਿਆਂ 'ਚ ਮਸਾਲਾ
ਹਾਂ। ਹਾਏ ਹਾਏ ਵੇ ਫਤਿਹ ਚੂਹਿਆ।
ਕਿ ਚਲੋ ਕਰੇਲੇ 'ਚ ਮਸਾਲਾ।
ਨਹੀਂ, ਦੱਸ ਦੋ ਨਾ ਕਿ ਮੈਂ ਅੱਜ ਸੰਗਰੂਰ ਆਇਆ, ਦੱਸਿਆ ਸਾਰੀ ਸਟੋਰੀ ਦੱਸੋ ਨਾ ਕਿ ਕਿਉਂ ਆਏ ਹੋ।
ਅੱਜ ਮੈਂ ਆਇਆ ਸੰਗਰੂਰ। ਮੈਂ ਨਾ ਜਦੋਂ ਮੈਂ ਆਉਣ ਲੱਗਾ ਨਾ, ਪਹਿਲਾਂ ਮੈਂ ਸਾਈਡ ਸਾਈਡ ਝਾਕਾਂ ਕੋਈ ਦੇਖ ਨਾ ਰਵੇ।
ਹੂੰ
ਮੈਂ ਫਿਰ ਮੈਂ ਨਾ ਐਕਟਿਵਾ ਲੱਗ ਗਈ, ਮੇਰੀ ਵੈਨ ਉੱਧਰ ਹੈ ਵੱਡੀ, ਮੈਨੂੰ ਵੱਡੀ ਨੇ ਲਿੱਤੀ ਹੈ।
ਹੂੰ ਹੂੰ
ਹੁਣ ਸਾਡੀ ਵੱਡੀ ਵੈਨ ਆਉਣ ਲੱਗੀ, ਵੱਡੀ ਵੈਨ। ਮੈਂ ਮੈਂ ਨਾ ਇੱਧਰ ਉੱਧਰ ਝਾਕ ਲੱਗ ਗਿਆ।
ਅੱਛਾ
ਮੈਂ ਕਹਤਾ ਮੈਂ ਜੀ ਉਹ ਮੇਰੀ ਵੈਨ ਹੈਗੀ ਵੱਡੀ, ਉੱਥੇ ਮੇਰੀ ਖੜੀ ਹੈ, ਮੈਂ ਤਾਂ ਹੀ ਚੱਲਾਂ।
ਅੱਛਾ ਅੱਛਾ,
ਹਾਂ, ਜੇ ਮੈਂ ਨਾ ਚੁੱਪਚਾਪ ਨਾ ਦਮੋਲੀ ਵੈਨ ਚ ਵੜ ਗਿਆ।
ਤੇਰੀ ਛਿੱਤਰ ਵੀ ਪੈਣੇ ਸਰ ਕੋਲੋਂ, ਤੂੰ ਜਿਹੜਾ ਕੰਮ ਕਰਦਾ
ਮੈਂ ਤਾਂ ਕੱਲ ਪਿੰਡ ਰਹਿਣਾ। ਹੀ ਹੀ ਹੀ।
ਹੈ।
ਕਿੱਧਰ ਲਈ ਗਿਆ?
ਬੋਲੋ ਫਿਰ ਗਾਇਜ਼ ਨੂੰ, ਚੈਨਲ ਸਬਸਕ੍ਰਾਈਬ ਕਰੋ ਗਾਇਜ਼ ਨੂੰ ਬੋਲੋ।
ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰ ਦਿੱਤਾ।
ਹਾਂ ਹਾਂ, ਸਤਿ ਸ੍ਰੀ ਅਕਾਲ, ਬਾਏ ਬਾਏ।
ਤੱਕ ਤੱਕ ਲਈ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਸੀਂ ਇੱਥੇ ਵਲੌਗ ਕੰਟੀਨਿਊ ਕਰ ਦਾਂਗੇ ਕਿ ਕਰੇਲੇ ਬਣਾਉਣ ਲੱਗਿਆ, ਦੱਸੋ।
ਨਹੀਂ, ਇੱਥੇ ਹੀ ਕਰਾਂਗੇ।
ਹਾਂ, ਇੱਥੇ ਕੰਟੀਨਿਊ ਕਰਾਂਗੇ।
ਇੱਕ ਤਾਂ ਨਾ ਜਦੋਂ ਬੰਦਾ ਵਲੌਗ ਬਣਾਉਂਦਾ ਨਾ, ਉਹਦੀ ਬਾਂਹ ਬੜੀ ਦੁਖਦੀ ਹੈ।
ਲੋ ਭਾਈ, ਮੁੰਡੇ ਸਾਡੇ ਦੀ ਬਾਂਹ ਦੁਖਣ ਲੱਗ ਪਈ। ਹੁਣ ਵੀਡੀਓ ਨੂੰ ਲਾਈਕ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਿਓ। ਵਿਚਾਰੇ ਦੀ ਬਾਂਹ ਦੇ ਲੋ, ਬਾਂਹ ਘੁੱਟਣ ਡਿਆ ਜੇ।
ਤੇ ਜਦੋਂ ਬੇਟੇ ਖੇਡਾਂ ਖੇਡਦੇ ਉਦੋਂ ਨੀ ਬਾਂਹ ਦੁਖਦੀ?
ਹਾਂ, ਜਦੋਂ ਮੋਬਾਈਲ ਤੇ ਗੇਮ ਖੇਡਦੇ ਉਦੋਂ ਨੀ ਬਾਂਹ ਦੁਖਦੀ?
ਉਹ ਤਾਂ ਮੰਮਾ, ਮੈਂ ਇੱਦਾਂ ਖੇਲਦਾ,
ਮੂੰਹ ਦੇਖ, ਕੈਮਰਾ ਕਿੱਧਰ ਜਾ ਰਿਹਾ।
ਹੱਥ ਦੁਖਣਾ ਤਾਂ ਹੀ ਕੀਤਾ ਏਦਾਂ।
ਉਹ।